Sidhu Moosewala case ਨਾਲ ਜੁੜੀ ਇੱਕ ਨਵੀਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਮਾਣਯੋਗ ਹਾਈ ਕੋਰਟ ਵੱਲੋਂ ਬਣਾਈ ਗਈ ਕਮੇਟੀ ਨੇ ਇੱਕ ਸੀਲਬੰਦ ਰਿਪੋਰਟ ਅਦਾਲਤ ਵਿੱਚ ਪੇਸ਼ ਕਰ ਦਿੱਤੀ ਹੈ, ਜਿਸ ਦਾ ਖੁਲਾਸਾ ਖੁਦ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਨੇ ਕੀਤਾ ਹੈ। Balkaur Singh ਨੇ ਪੋਸਟ ਸ਼ੇਅਰ ਕਰਕੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਜੇਲ੍ਹ ਪੁਲਿਸ ਹਿਰਾਸਤ ਵਿੱਚ ਕਰਵਾਈਆਂ ਗਈਆਂ ਗੈਂਗਸਟਰ ਦੀਆਂ ਇੰਟਰਵਿਊਆਂ ਦੀ ਜਾਂਚ ਲਈ ਮਾਣਯੋਗ ਹਾਈ ਕੋਰਟ ਵੱਲੋਂ ਬਣਾਈ ਗਈ ਕਮੇਟੀ ਨੇ ਸੀਲਬੰਦ ਰਿਪੋਰਟਾਂ ਕੋਰਟ ਵਿੱਚ ਪੇਸ਼ ਕੀਤੀਆਂ ਹਨ। ਆਸ ਹੈ ਇਹਨਾਂ ਇੰਟਰਵਿਊਆਂ ਪਿੱਛੇ ਮਕਸਦ ਅਤੇ ਅਸਲੀਅਤ ਹੁਣ ਜਲਦ ਸਾਹਮਣੇ ਆਵੇਗੀ। ਮੇਰੇ ਪੁੱਤਰ ਵੱਲੋਂ ਆਪਣੇ ਪੰਜਾਬ ਲਈ ਗਾਏ ਗਾਣੇ ਨੂੰ ਸਰਕਾਰ ਨੇ ਚੌਵੀ ਘੰਟਿਆਂ ਵਿੱਚ ਬੰਦ ਕਰ ਦਿੱਤਾ ਸੀ, ਪਰ ਸਰਕਾਰ ਵੱਲੋਂ ਆਤੰਕਵਾਦੀ ਘੋਸ਼ਿਤ ਇੱਕ ਗੈਂਗਸਟਰ ਦੀਆਂ ਗੈਰ ਕਾਨੂੰਨੀ ਇੰਟਰਵਿਊਆਂ ਇੰਟਰਨੈਟ ਤੋਂ ਹਟਵਾਉਣ ਲਈ ਅਤੇ ਇਸ ਪਿੱਛੇ ਜਵਾਬਦੇਹੀ ਤੈਅ ਕਰਨ ਲਈ ਸੋਲਾਂ ਮਹੀਨਿਆਂ ਦੀ ਜਦੋਜਹਿਦ ਬਾਅਦ ਵੀ ਅਸੀਂ ਸੰਘਰਸ਼ ਕਰ ਰਹੇ ਹਾਂ। ਇਸ ਸਭ ਵਿੱਚ ਸਭ ਤੋਂ ਵੱਧ ਨਿਰਾਸ਼ ਕਰਨ ਵਾਲੀ ਗੱਲ ਇਹ ਸੀ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਸਭ ਤੋਂ ਵੱਡੇ ਮੁਖੀ ਇੰਟਰਵਿਊ ਆਉਣ ਬਾਅਦ ਇੰਨੀ ਜਲਦੀ ਨਾਲ ਗੈਂਗਸਟਰ ਦਾ ਪੱਖ ਪੂਰਨ ਲਈ ਪ੍ਰੈਸ ਕਾਨਫਰੰਸ ਕਰਨ ਆਏ, ਪਰ ਅੱਜ ਇਸ ਸਭ ਤੇ ਉਹ ਖਾਮੋਸ਼ ਹਨ। ਇੰਜ ਜਾਪਦਾ ਹੈ ਸਿਸਟਮ ਦੇ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਵਿਅਕਤੀ ਇਹਨਾਂ ਗੈਂਗਸਟਰਾਂ ਲਈ ਹੀ ਕੰਮ ਕਰਦੇ ਹਨ। ਇਹਨਾਂ ਲਈ ਆਮ ਨਾਗਰਿਕਾਂ ਦੀ ਸੁਰੱਖਿਆ ਅਤੇ ਸੁਰੱਖਿਅਤ ਮਾਹੌਲ ਦੀ ਜ਼ਿੰਮੇਵਾਰੀ ਕੋਈ ਮਾਇਨੇ ਨਹੀਂ ਰੱਖਦੀ, ਨਾ ਹੀ ਇਹਨਾਂ ਦੀ ਕੋਈ ਜਵਾਬਦੇਹੀ ਹੈ।